ਰਵਿਦਾਸ ਮੋਰੇ ਸੰਤੋ, ਹਰ ਜੀਉ ਤੇ ਸਭੇ ਸਰ ਜਪੋ ਜੀ ਸਤਨਾਮ।
ਸਤਨਾਮ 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 ਜੀ।
ਹੈ ਨਿਮਾਣਾਂ ਦੇ ਮਾਣ, ਤਨਾਂ ਦੇ ਤਨ, ਆਸਰਾਂ ਦੇ ਆਸਰੇ, ਨਿਓਟਾਂ ਦੇ ਓਟ, ਧੰਨ ਧੰਨ ਜਗਤ ਪਿਤਾ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਓ। ਦੀ ਭਗਤ ਅੰਮ੍ਰਿਤ ਵਾਲੇ ਪਵਿੱਤਰ ਮਹਾਵਾਕਾਂ ਅਨੁਸਾਰ ਇਸੀ ਰਾਗ ਤੇ ਜੁਗੇ ਕੌਣ ਕਦੇ ਸਾਹਿਬ ਦੀ ਅਸੀਮ ਕਿਰਪਾ ਗੁਰੂ ਘਰ ਦੇ ਸੇਵਾਦਾਰ ਸ੍ਰੀ ਨਿਰਮਲ ਕੁਮਾਰ ਜੀ, ਉਹਨਾਂ ਦੇ ਸਮੂਹ ਪਰਿਵਾਰ, ਸਮੂਹ ਬੱਚਿਆਂ ਦੇ ਪ੍ਰਭੂ, ਜਿਨ੍ਹਾਂ ਪਰਿਵਾਰਾਂ ਨੇ ਆਪ ਜੀ ਦੇ ਪਾਈ ਹੈ, ਸਭੇ ਮਨੋਕਾਮਨਾ ਸੰਪੂਰਨ ਕਰਨੇ, ਹਜੇ ਅੰਦਰ ਪ੍ਰਵਾਨ ਕਰਨਾ, ਆਪ ਜੀ ਦੇ ਅਸੀਮ ਕਿਰਪਾ ਬਖਸ਼ਿਸ਼ ਕਰਨਾ, ਆਪਣਾ ਮਿਹਨਤ ਸਦਾ ਹੀ ਪਰਿਵਾਰ ਦੇ ਨਾਲ ਬਣਾਏ ਰੱਖਣਾ ਮਹਾਰਾਜ, ਪਰਿਵਾਰਾਂ ਦੇ ਕਾਰੋਬਾਰ ਦੇ ਵਿੱਚ ਵਾਧਾ ਕਰਨਾ, ਅੰਨ ਧਨ ਦੇ ਭੰਡਾਰੇ ਭਰਪੂਰ ਕਰਨਾ, ਨੇਕ ਕਮਾਈ ਚ ਵਾਧਾ ਕਰਨਾ, ਤਾਂ ਜੋ ਗੁਰਮੁਖ ਪਰਿਵਾਰ ਗੁਰੂ ਘਰ ਦੇ ਅਤੇ ਸਾਧ ਸੰਗਤ ਦੀ ਸੇਵਾ ਆਪਣੇ ਨੇਕ ਕਮਾਈ 'ਚ ਇਸੇ ਪ੍ਰਕਾਰ ਸੇਵਾ ਕਰਦੇ ਰਹਿਣ ਜੀ। ਸੋ ਸੇਵਾਦਾਰਾਂ ਵੱਲੋਂ, ਸਮੂਹ ਸਾਧ ਸੰਗਤ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸੱਚੀਆ ਧੰਨਵਾਦ ਹੈ ਪਰਿਵਾਰਾਂ ਦਾ, ਜਿਨ੍ਹਾਂ ਪਰਿਵਾਰਾਂ ਨੇ
ਸੰਤ ਹਰੀਦਾਸ ਜੀ ਮਹਾਰਾਜ, ਜੋ ਕਿ ਤੀਸਰੇ ਗੱਦੀ ਨਸ਼ੀਨ ਡੇਰਾ ਸਤਸੰਗ ਬੱਲਾ ਦੇ ਸਨ, ਉਹਨਾਂ ਦੀ ਅੱਜ
ਉਹ ਬਾਈ ਬਾਈ ਦੇਖੋ।
ਬਾਹਰ ਨੀ ਬਣਾਈ ਹੋਵੇ ਫੁੱਲਾਂ ਦੀ ਬਹਾਰ ਨੀ ਵਧਾਈ ਹੋਵੇ। ਪਹਿਲੀ ਵਧਾਈ ਧਰਤੀ ਮਾਤਾ ਨੂੰ, ਪਹਿਲੀ ਵਧਾਈ ਧਰਤੀ ਮਾਤਾ ਨੂੰ, ਜਿਹਨੇ ਉਠਾਇਆ ਸਭ ਦਾ ਭਾਰ ਨੀ ਵਧਾਈ ਹੋਵੇ, ਜਿਹਨੇ ਉਠਾਇਆ ਸਭ ਦਾ ਭਾਰ ਨੀ ਵਧਾਈ ਹੋਵੇ। ਫੁੱਲਾਂ ਦੀ ਆਈ ਏ ਬਹਾਰ ਨੀ ਵਧਾਈ ਹੋਵੇ, ਫੁੱਲਾਂ ਦੀ ਆਈ ਏ ਬਹਾਰ ਨੀ ਵਧਾਈ ਹੋਵੇ। ਦੂਜੀ ਵਧਾਈ ਮਾਤਾ ਨੂੰ, ਦੂਜੀ ਵਧਾਈ ਮਾਤਾ ਨੂੰ, ਜਿਨ੍ਹਾਂ ਨੇ ਗਾਇਆ ਰਵਿਦਾਸ ਨੀ ਵਧਾਈ ਹੋਵੇ, ਜਿਨ੍ਹਾਂ ਨੇ ਗਾਇਆ ਰਵਿਦਾਸ ਨੀ ਵਧਾਈ ਹੋਵੇ। ਫੁੱਲਾਂ ਦੀ ਆਈ ਏ ਬਹਾਰ ਨੀ ਵਧਾਈ ਹੋਵੇ, ਫੁੱਲਾਂ ਦੀ ਆਈ ਏ ਬਹਾਰ ਨੀ ਵਧਾਈ ਹੋਵੇ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨੂੰ ਜਗਤ ਪਿਤਾ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਸਮੂਹ ਸਾਧ ਦੇ ਚਰਨਾਂ 'ਚ ਮੇਰੀ ਬੇਨਤੀ ਹੈ, ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਣ ਜਾ ਰਹੀ ਹੈ। ਆਓ ਗੁਰੂ ਚਰਨਾਂ ਦੇ ਨਾਲ ਜੁੜ ਕੇ ਆਪਣਾ ਜਿਹੜਾ ਜੀਵਨ ਹੈ ਉਹ ਸਫਲ ਕਰੀਏ ਜੀ। ਹਰਿ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋ ਜਗ ਜਾਏਂਗੇ ਸਤ ਪਾਖੇ ਰਵਿਦਾਸ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੇ ਸਾਥ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੀ ਹਮਲਾ ਪਾਪ ਕੰਤ ਹੈ ਅਨੰਤਾ, ਪਤਿਤ ਪਾਵਨ ਨਾਮ ਕੀ ਸਿਮਤ ਰਹੋ। ਤੁਮ ਜੋ ਨਾਇਕ ਸੰਤਰੀ ਆਮੀ ਪ੍ਰਭ ਤੇ ਜਨ ਜਾਣੇ ਜੇ ਜਨਤੇ ਸੁਆਮੀ। ਸਰੀ ਅਰਾਧੇ ਮੁਖ ਵਿਚਾਰ ਰਵਿਦਾਸ, ਸਮਦਲ ਸਮਝਾਵੇ ਕੋ ਜਪੋ ਜੀ ਸਤਨਾਮ।
ਸਤਨਾਮ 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 ਜੀ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸੈ ਮਰਮਾਤੇ ਛਤਰ ਹਰੇ। ਜਾਕੀ ਸ਼ੋ ਜਗਤ ਕੋ ਲਾਗੇ, ਤਾਪਤ ਠਰੇ ਨੀਚ ਊਚ ਕਰੇ ਮਰਾ ਗੋਬਿੰਦ। ਕਾਹੂ ਤੇ ਨਾ ਡਰੇ ਨਾਮ ਦੇ ਕਬੀਰ ਤਰਲੋਚਨ। ਸਦਨਾ ਸੇਂਦਰ ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ ਜਪੋ ਜੀ ਸਤਨਾਮ ਸਤਨਾਮ ਜੀ।
ਸਤਨਾਮ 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 ਜੀ।
ਹੈ ਨਿਮਾਣਾ ਦੇ ਮਾਣ ਤਣਾ ਦੇ ਤਾਨੇ ਅਸਾਂ ਦੇ ਆਸਰੇ, ਨੀ ਓਟਾਂ ਦੇ ਓਟ ਧੰਨ ਧੰਨ ਜਗਤ ਪਿਤਾ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਓ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਵਿੱਚ ਅਰਦਾਸ ਬੇਨਤੀ, ਆਪ ਜੀ ਦੀ ਅਸੀਮ ਕਿਰਪਾ ਜੀ ਪਵਿੱਤਰ ਅੰਮ੍ਰਿਤ ਦੇ ਪਵਿੱਤਰ ਮਹਾਵਾਕਾਂ ਅਨੁਸਾਰ ਇਸੀ ਰਾਤ ਤੇ ਜਿਵੇਂ ਕੌਣ ਕਰੇ ਸਾਹਿਬ ਦੀ ਅਸੀਮ ਕਿਰਪਾ। ਗੁਰਮੁਖ ਪਰਿਵਾਰ ਬੰਸੀ ਰਾਮ ਜੀ ਅਤੇ ਸਮੂਹ ਪਰਿਵਾਰ ਸਮੂਹ ਬੱਚਿਆਂ ਦੇ ਪ੍ਰੋਹਿਤ ਪਰਿਵਾਰਾਂ ਨੇ ਜੋ ਆਪ ਜੀ 648ਵੇਂ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਨਗਰ ਦੇ ਵਿੱਚ ਪ੍ਰਭਾਵ ਕੱਢ ਰਹੀ ਸਮੂਹ ਸਾਧ ਸੰਗਤ ਦੀ ਜੋ ਚਾਰ ਲੰਗਰ ਦੀ ਸੇਵਾ ਨਿਭਾਈ ਹੈ। ਸੋ ਗੁਰਮੁਖ ਪਰਿਵਾਰਾਂ ਨੇ ਜੋ ਵੀ ਆਪਣੇ ਮਨਾਂ ਦੇ ਵਿੱਚ ਮਨੋਕਾਮਨਾਵਾਂ ਲੈ ਕੇ ਆਜ ਹੀ ਪਵਿੱਤਰ ਦਰਬਾਰ ਦੀ ਸੇਵਾ ਨਿਭਾਈ ਹੈ, ਸਭੇ ਮਨੋਕਾਮਨਾ ਸੰਪੂਰਨ ਕਰਨੇ, ਹਜੇ ਅੰਦਰ ਪ੍ਰਵਾਨ ਕਰਨਾ, ਆਪ ਜੀ ਦੇ ਅਸੀਮ ਕਿਰਪਾ ਬਖਸ਼ਿਸ਼ ਕਰਨਾ, ਆਪਣਾ ਮਿਹਰ ਭਰਿਆ ਸਦਾ ਹੀ ਪਰਿਵਾਰ ਦੇ ਉੱਪਰ ਬਣਾਏ ਰੱਖਣਾ ਮਹਾਰਾਜ। ਪਰਿਵਾਰਾਂ ਦੇ ਕਾਰੋਬਾਰ ਦੇ ਵਿੱਚ ਵਾਧਾ ਕਰਨਾ, ਅੰਨ ਧਨ ਦੇ ਭੰਡਾਰੇ ਭਰਪੂਰ ਕਰਨਾ, ਨੇਕ ਕਮਾਈ ਚ ਵਾਧਾ ਕਰਨਾ, ਤਾਜ਼ਾ ਗੁਰਮੁਖ ਪਰਿਵਾਰ ਗੁਰੂ ਘਰ ਦੇ ਅਤੇ ਸਾਧ ਸੰਗਤ ਸੇਵਾ ਆਪਣੇ ਨੇਕ ਮਚੇ ਇਸੇ ਪ੍ਰਕਾਰ ਸੇਵਾ ਕਰਦੇ ਰਹਿਣ ਜੀ। ਸੋ ਪਰਿਵਾਰਾਂ ਦੇ ਬੱਚਿਆਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰਾਂ ਤੋਂ ਬਚਾਏ ਰੱਖਣਾ, ਦੁੱਖਾਂ ਦਰਿੱਦਰਾਂ ਬਿਮਾਰਾਂ ਦੇ ਨਾਸ ਕਰਨੇ, ਬੁਰੀ ਸੰਗਤ, ਬੁਰੇ ਨਸ਼ਾ ਤੋਂ ਬਚਾਏ ਰੱਖਣਾ ਮਹਾਰਾਜ। ਪਰਿਵਾਰਾਂ ਦੇ ਬੱਚਿਆਂ ਨੂੰ ਨਾਮ ਦਾਨ, ਵਿਵੇਕ ਦਾਨ, ਭਰੋਸਾ ਦਾਨ, ਸਾਵਧਾਨ, ਦਾਨਾ ਸਰ ਦਾਨ, ਨਾਮ ਦਾ ਪ੍ਰਾਪਤ ਕਰਨਾ ਤੇ ਆਪ ਜੀ ਦੇ ਤੀਰਥ ਸਥਾਨਾਂ ਤੇ ਦੀਦਾਰੇ ਬਖਸ਼ਿਸ਼ ਕਰਨੇ ਮਹਾਰਾਜ। ਸਭ ਪਰਿਵਾਰਾਂ ਦੇ ਬੱਚਿਆਂ ਨੂੰ ਲੰਬੇ ਬਖਸ਼ਿਸ਼ ਕਰਨਾ, ਸਰੀਰ ਤੰਦਰੁਸਤੀ ਬਖਸ਼ਿਸ਼ ਕਰਨਾ, ਪਰਿਵਾਰ ਦੇ ਘਰ ਦੇ ਵਿੱਚ ਸੁਖ ਸ਼ਾਂਤੀ ਬਖਸ਼ਿਸ਼ ਕਰਨਾ। ਗੁਰਮੁਖ ਪਰਿਵਾਰ ਆਪ ਜੀ ਪਵਿੱਤਰ ਚਰਨਾਂ ਦਾ ਓਟ ਆਸਰਾ ਲੈ ਕੇ ਆਪਣੇ ਘਰ ਦੇ ਵਿੱਚ ਜੋ ਵੀ ਕੰਮ ਕਾਜ ਕਰਨ, ਸਭੇ ਕਾਰਜਾਂ ਨੂੰ ਅੰਗ ਸੰਗ ਸਹਾਈ ਰਹਿ ਕੇ ਸੰਪੂਰਨ ਕਰਨਾ ਜੀ। ਸੋ ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਪਵਿੱਤਰ ਦਰਬਾਰ ਦੇ ਵਿੱਚ ਆਪ ਜੀ ਪਵਿੱਤਰ ਸਥਾਨ ਦੇ ਲਈ ਚਾਹ ਲੰਗਰ ਤਿਆਰ ਕੀਤੇ ਹਨ। ਆਪ ਜੀ ਦੇ ਪ੍ਰਸ਼ਾਦ ਨੂੰ ਆਪ ਜੀ ਦੇ ਨਾਮ ਸਤਨਾਮ ਦਾ ਭੋਗ ਲੱਗੇ। ਕਹੇ ਰਵਿਦਾਸ ਨਾਮ ਤੇਰੋ ਆਰਤੀ ਸਤਨਾਮ।
ਨਾਮ ਤੇਰੋ ਆਰਤੀ ਸਤਨਾਮ ਹੈ ਰੂਪ ਤੁਹਾਰੇ।
ਭੋਗ ਲੱਗੇ ਸੀ ਪਰ ਸਾਨੂੰ ਸਮੂਹ ਸਾਧ ਦੇ ਵਿੱਚ ਬਰਤਨ ਦਾ ਬਖਸ਼ਿਸ਼ ਕਰੋ ਜੀ। ਜਿਸ ਕਿਸੇ ਰਸਨਾ ਜਿੰਦਰ ਆਪ ਜੀ ਦਾ ਭੋਗ ਲੱਗਿਆ ਪ੍ਰਸਾਦ ਜਾਏ, ਆਪ ਜੀ ਦਾ ਪਵਿੱਤਰ ਨਾਮ ਸਤਨਾਮ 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 ਗਾਏ, ਸੋਈ ਪਰਮੇ ਜਿਨਾ ਤੇਰਾ ਨਾਮ ਜਤਾਏ।
ਸਤਨਾਮ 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 ਗਾਏ।
ਆਪ ਜੀ ਦੇ ਨਾਮ ਦੇ ਹੋਏ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ, ਸਰਬੇ ਭਗਵਾਨ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਜੈਕਾਰਾ ਬਦਰੀ ਤਨ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅਮਰ ਹੈ। ਅਮਰ ਹੈ। ਅਮਰ ਹੈ। ਕਿਆ ਕੀ ਚਾਹਨਾ, ਤਨੇ ਕਿਆ ਕੀ ਚਾਹਨਾ, ਤੇਰੇ ਕਬ ਕਰ ਸਦਾ ਸੁਖੀ ਰਹੋ। ਜੈ ਗੁਰਦੇਵ। ਸਤਨਾਮ, ਸਤਨਾਮ, ਸਤਨਾਮ ਜੀ।